ਹਾਂ ਬਈ, ਮੈਂ ਕਿਸੇ ਦੇ ਵਗ ਗਿਆ ਕੰਮ ਕਰਨ ਇੱਕ ਦਿਨ ਅਤੇ ਮੈਨੂੰ ਇਹੋ ਜਿਹੇ ਬੰਦੇ ਮਿਲੇ। ਮੈਂ ਤੜਕੇ ਜਾ ਕੇ ਆਖਿਆ, ਮੈਂ ਕਿਹਾ ਜੀ ਚਾਹ ਬਣਾ ਦਿਓ। ਉਹਨਾਂ ਦੀ ਬਹੂ ਆਈ ਸੀ ਬਾਹਰ, ਕਹਿੰਦੀ ਬਾਈ ਚਾਹ ਪੀਣੀ ਆ? ਮੈਂ ਕਿਹਾ ਚੱਲ ਚਾਹ ਬਣਾ ਦਿਓ। ਕਹਿੰਦੀ ਨਹੀਂ, ਚਾਹ ਨੂੰ ਰਹਿਣ ਦੇ, ਕਹਿੰਦੀ ਅਸੀਂ ਤੈਨੂੰ ਰੋਟੀ ਦਿੰਦੇ ਹਾਂ। ਮੈਂ ਚੱਲ ਭਾਈ ਰੋਟੀ ਦੇ ਦੋਗੇ ਤਾਂ ਬਾਹਲੀ ਸੋਹਣੀ ਗੱਲ ਆ, ਭੁੱਖ ਲੱਗੀ ਆ, ਰੋਟੀ ਖਵਾ ਦਿਓ। ਬਾਗੀ ਅੰਦਰ, ਕੋਈ ਨਹੀਂ ਆਇਆ, ਉਡੀਕੀ ਗਿਆ, ਕੰਮ ਕਰੀ ਗਿਆ, ਉਡੀਕੀ ਗਿਆ, ਕੰਮ ਕਰੀ ਗਿਆ। ਬਾਅਦ 'ਚ 11 ਵਜੇ ਉਹਨਾਂ ਦੀ ਮਾਤਾ ਆਈ ਬਾਹਰ। ਮਾਤਾ ਕਹਿੰਦੀ ਭਾਈ ਚਾਹ ਪਾਣੀ ਪੀ ਲਿਆ? ਮੈਂ ਕਿਹਾ ਮਾਤਾ ਚਾਹ ਪਾਣੀ ਤਾਂ ਛੱਡ, ਤੁਹਾਡੀ ਤਾਂ ਰੋਟੀ ਨਹੀਂ ਆਈ ਹਜੇ ਤੱਕ। ਮੈਂ ਕਿਹਾ ਰੋਟੀ ਛੱਡੋ, ਮੈਨੂੰ ਤਾਂ ਇਕੱਲੀ ਚਾਹ ਪਿਆ ਦਿਓ। ਕਹਿੰਦੀ ਨਹੀਂ ਨਹੀਂ, ਤੈਨੂੰ ਪਹਿਲਾਂ ਰੋਟੀ ਖਵਾਉਂਦੇ ਹਾਂ, ਰੋਟੀ ਵੀ ਕਹਿੰਦੇ ਫੇਰ ਲੈ ਕੇ ਆਉਂਦੇ ਹਾਂ, ਪਹਿਲਾਂ ਚਾਹ ਫੇਰ ਪਿਆਵਾਂਗੇ, ਪਹਿਲਾਂ ਤੈਨੂੰ ਰੋਟੀ ਖਵਾ ਕੇ ਫੇਰ ਉੱਤੋਂ ਹੀ ਚਾਹ ਪਿਆਵਾਂਗੇ। ਫਿਰ ਉਹ ਬਾਗੀ। ਉਦੋਂ ਬਾਅਦ 12:30 ਵਜੇ, 1 ਵਜੇ ਉਹਨਾਂ ਦਾ ਬੁੜਾ ਆ ਗਿਆ। ਕਹਿੰਦਾ ਸ਼ੇਰ ਬੱਗਿਆ ਚਾਹ ਚੂਹ ਪੀ ਲਿਆ ਕਰ, ਸੰਗੀ ਨਾ। ਕਹਿੰਦਾ ਉਹ ਮਹਾ ਅੰਕਲ ਆ ਖੜਾ ਪਈ ਕਹੀ ਤੁਹਾਡੀ, ਮੈਂ ਤਾਂ ਜਾਂਦਾ। ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਤੁਸੀਂ ਚਾਹ ਛੱਡੋ, ਤੜਕੇ ਦਾ ਰੋਟੀ ਕਹਿ ਕਹਿ, ਰੋਟੀ ਕਹਿ ਕਹਿ ਮੈਨੂੰ ਚਾਹ ਵੀ ਨਹੀਂ ਪਿਆਈ ਗੀ। ਜਦੋਂ ਮੈਂ ਚਾਹ ਦਾ ਕਹਿੰਦਾ, ਹਾਂ ਬਈ ਰੋਟੀ ਲੈ ਕੇ ਆਉਂਦੇ ਹਾਂ। ਬੁੜੀਆਂ ਮਹਾਂ ਦੋ ਵਾਰੀ ਗੇੜਾ ਖਾ ਕੇ ਮੁੜ ਗਈਆਂ ਮੇਰੇ ਕੋਲੋਂ। ਮੈਂ ਨਹੀਂ ਇਹੋ ਜਿਹਾ ਕੰਮ ਕਰਨਾ, ਮੈਂ ਕਿਹਾ ਮੈਂ ਤਾਂ ਜਾਂਦਾ, ਤੁਸੀਂ ਹੋਰ ਕਿਸੇ ਨੂੰ ਲਿਆਓ।